ਜਦੋਂ ਵੀ ਆਪਾਂ ਅਚਾਰ ਦਾ ਨਾਂ ਸੁਣਦੇ ਹਾਂ ਤਾਂ ਆਪਾਂ ਨੂੰ ਦਾਦੀ ਤੇ ਮੰਮੀ ਵਾਲੇ ਅਚਾਰ ਦੀ ਯਾਦ ਆ ਜਾਂਦੀ ਹੈ, ਕਿਉਂਕਿ ਆਪਾਂ ਨੂੰ ਇਦਾਂ ਲੱਗਦਾ ਕਿ ਉਹਨਾਂ ਦੀ ਤਰ੍ਹਾਂ ਅਚਾਰ ਤਾਂ ਕੋਈ ਵੀ ਨਹੀਂ ਬਣਾ ਸਕਦਾ। ਇਹ ਬਿਲਕੁਲ ਸਹੀ ਗੱਲ ਹੈ। ਤੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਅੰਬ ਦਾ ਅਚਾਰ, ਜਿਹਦੇ ਲਈ ਆਪਾਂ 5 ਕਿਲੋ ਅੰਬ ਲੈ ਲਏ ਨੇ ਤੇ ਇਹਦੇ ਵਿੱਚ ਹੁਣ ਆਪਾਂ ਦੋ ਪਤੀਲਿਆਂ ਦੇ ਵਿੱਚ ਪਾ ਲਏ, ਇੱਕ ਵੱਡਾ ਨਹੀਂ ਸੀ। ਤੇ ਇਹਦੇ ਵਿੱਚ ਆਪਾਂ ਹੁਣ ਨਮਕ ਪਾਵਾਂਗੇ। ਦੋਨੇ ਪਤੀਲਿਆਂ ਦੇ ਵਿੱਚ ਇੱਕੋ ਜਿਹਾ ਨਮਕ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਇਹਦੇ ਵਿੱਚ ਤੁਸੀਂ ਹਲਦੀ ਵੀ ਪਾ ਸਕਦੇ ਹੋ। ਇੱਕ ਚਮਚ ਆਪਾਂ ਹਲਦੀ ਦਾ ਇਸ ਪਤੀਲੇ 'ਚ ਪਾਇਆ ਤੇ ਇੱਕ ਹੀ ਉਹਦੇ ਵਿੱਚ ਪਾਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਇਹ ਸਾਡੀ ਵੀਡੀਓ ਕਿੱਥੋਂ ਦੇਖ ਰਹੇ ਹੋ, ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ। ਤੇ ਆਪਾਂ ਇਸ ਅੰਬ ਦੇ ਅਚਾਰ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਢੱਕ ਕੇ, ਇਹ ਅਸੀਂ ਸ਼ਾਮ ਨੂੰ ਪ੍ਰੋਸੈਸ ਕੀਤਾ ਸੀ ਤੇ ਇਹਨੂੰ ਪੂਰੀ ਰਾਤ ਰੱਖ ਦਿੱਤਾ ਤੇ ਇਹ ਨੁੱਚੜ ਗਿਆ ਪਾਣੀ ਇਹਨਾਂ ਦਾ, ਅਗਲੇ ਦਿਨ ਨਿਚੋੜ ਲਿਆ, ਇਹ ਪਾਣੀ ਨਿਕਲਿਆ ਸੀ ਤੇ ਇਹਨਾਂ ਨੂੰ ਆਪਾਂ ਸੈਪਰੇਟ ਕਰ ਲਿਆ। ਹੁਣ ਇਹਨਾਂ ਨੂੰ ਆਪਾਂ ਸੁਕਾਵਾਂਗੇ। ਮੰਜੇ ਤੇ ਆਪਾਂ ਇੱਕ ਚੁੰਨੀ ਪਤਲੀ ਜਿਹੀ ਵਿਛਾ ਕੇ ਤੇ ਇਹਨਾਂ ਨੂੰ ਇੱਕ ਇੱਕ ਕਰਕੇ ਸਾਰੇ ਅੰਬਾਂ ਨੂੰ ਇੱਥੇ ਸੁੱਕਣਾ ਪਾ ਦਾਂਗੇ। 2 ਜਾਂ 4 ਘੰਟੇ ਬਸ ਤੁਸੀਂ ਇਸ ਨੂੰ ਧੁੱਪ ਲਗਾ ਸਕਦੇ ਹੋ। ਇਹ ਅਸੀਂ ਮਸਾਲੇ ਵੀ ਸੁੱਕਣੇ ਪਾਏ ਹੋਏ ਹਨ। ਤੁਹਾਨੂੰ ਇਹ ਮਸਾਲੇ ਜ਼ਿਆਦਾ ਲੱਗ ਰਹੇ ਹੋਣਗੇ ਤੇ ਅਸੀਂ ਇਸ ਮਸਾਲੇ ਨੂੰ ਜ਼ਿਆਦਾ ਮਾਤਰਾ ਦੇ ਵਿੱਚ ਹੀ ਅੰਬਾਂ ਦੇ ਵਿੱਚ ਪਾਉਣਾ। 3 ਘੰਟੇ ਹੋ ਗਏ ਨੇ, ਹੁਣ ਆਪਾਂ ਇਹਨਾਂ ਦੀ ਛਾਂਟੀ ਕਰਦੇ ਹਾਂ। ਇਹਦੇ ਵਿੱਚ ਮਾੜੀ ਮੋਟੀ ਕੋਈ ਗਿਟਕ ਵਗੈਰਾ ਜਾਂ ਪੱਤਾ ਵਗੈਰਾ ਹੁੰਦਾ ਇਹਦੇ ਵਿੱਚ ਜਿਹੜਾ, ਉਹ ਆਪਾਂ ਉਤਾਰ ਦੇਣਾ, ਜਿੱਦਾਂ ਮੰਮਾ ਕਰ ਰਹੇ ਨੇ। ਮੰਮਾ ਕਹਿੰਦੇ ਸੀ ਮੈਨੂੰ ਵੀਡੀਓ ਦੇ ਵਿੱਚ ਨਾ ਲੈ ਕੇ ਆਈਂ, ਪਰ ਆਪਾਂ ਮੰਮਾ ਦਾ ਵੀ ਸ਼ਾਟ ਲੈ ਲਿਆ ਸੀ ਨਾਲ। ਅੰਬਾਂ ਦੀ ਛਾਂਟੀ ਹੋ ਗਈ ਹੈ। ਇੱਧਰ ਆਪਾਂ ਹੁਣ ਸਰੋਂ ਦਾ ਤੇਲ ਲਿਆ ਹੈ। ਤੁਸੀਂ ਅਚਾਰ ਦੇ ਹਿਸਾਬ ਨਾਲ ਹੀ ਤੇਲ ਲੈਣਾ ਤੇ ਉਹਨੂੰ ਕੜਕਾ ਕੇ ਠੰਡਾ ਕਰ ਲੈਣਾ। ਤੇ ਇੱਥੇ ਸੌਂਫ, ਮੇਥੇ ਤੇ ਕਲੌਂਜੀ ਇਹ ਮਿਕਸ ਕਰ ਲੈਣੇ ਆਪਾਂ ਤੇ ਇਹਦੇ ਵਿੱਚ ਆਪਾਂ ਹਲਦੀ ਮਿਕਸ ਕਰ ਲਈ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ ਤੇ ਜਿਹੜੇ ਨਮਕ ਪਾ ਲਾਂਗੇ। ਤੇ ਇਹ ਜਿਹੜੇ ਮਸਾਲੇ ਲਏ ਨੇ, ਇਹ ਤੁਸੀਂ ਦੁਕਾਨ ਤੋਂ ਲੈ ਕੇ ਆਉਂਗੇ, ਉਹ ਤੁਹਾਨੂੰ ਅਚਾਰ ਦੇ ਹਿਸਾਬ ਨਾਲ ਮਸਾਲੇ ਆਪਣੇ ਆਪ ਹੀ ਦੇ ਦੇਣਗੇ। ਇੱਥੇ ਅਸੀਂ ਮਸਾਲੇ ਜ਼ਿਆਦਾ ਪਾ ਰਹੇ ਹਾਂ ਕਿਉਂਕਿ ਸਾਡੇ ਬੱਚੇ ਮਸਾਲਾ ਜ਼ਿਆਦਾ ਖਾਂਦੇ ਨੇ ਤੇ ਅਚਾਰ ਥੋੜਾ ਘੱਟ ਖਾਂਦੇ ਨੇ, ਇਸ ਲਈ ਅਸੀਂ ਮਸਾਲੇ ਜ਼ਿਆਦਾ ਪਾ ਦਿੰਦੇ ਹਾਂ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਿਹੜੀਆਂ ਨਮਕ ਦੇ ਵਿੱਚ ਗੱਠਾਂ ਹੁੰਦੀਆਂ ਨੇ, ਇਹਨਾਂ ਨੂੰ ਵੀ ਪੋਲੀਆਂ ਜਿਹੀਆਂ ਕਰ ਲਾਂਗੇ ਤਾਂ ਜੋ ਇਹ ਫਿਸ ਜਾਣ। ਇੱਥੇ ਆਪਣਾ ਬਰਤਨ ਜਿਹੜਾ ਹੈਗਾ ਛੋਟਾ ਰਹਿ ਗਿਆ ਸੀ, ਇਸ ਲਈ ਆਪਾਂ ਇਹਨੂੰ ਦੋ ਹਿੱਸਿਆਂ 'ਚ ਮਸਾਲੇ ਨੂੰ ਕੱਢ ਲਿਆ। ਤੇ ਇਸ ਮਸਾਲੇ ਦੇ ਵਿੱਚ ਹੁਣ ਆਪਾਂ ਅੰਬ ਜਿਹੜੇ ਸੁਕਾਏ ਹੋਏ ਨੇ ਉਹ ਪਾਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਲਾਂਗੇ, ਚੰਗੀ ਤਰ੍ਹਾਂ ਮਸਾਲਾ ਮਿਕਸ ਕਰਾਂਗੇ ਇਹਦੇ ਵਿੱਚ। ਇਸ ਤਰੀਕੇ ਨਾਲ ਬਣਾਇਆ ਹੋਇਆ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ, ਕਮ ਸੇ ਕਮ 1-2 ਸਾਲ ਤਾਂ ਇਹ ਵਧੀਆ ਨਿਕਲ ਜਾਂਦਾ ਹੈ, ਤਾਂ ਵੀ ਬਹੁਤ ਵਧੀਆ ਹੀ ਰਹਿੰਦਾ ਹੈ। ਹੁਣ ਇੱਥੇ ਸਰ੍ਹੋਂ ਦਾ ਤੇਲ ਨੂੰ ਕਲਕਾ ਕੇ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਮਿਕਸ ਕਰਾਂਗੇ ਚੰਗੀ ਤਰ੍ਹਾਂ। ਪਹਿਲਾਂ ਵੀ ਬੀਬੀਆਂ ਇਸੇ ਤਰੀਕੇ ਨਾਲ ਅਚਾਰ ਬਣਾਉਂਦੀਆਂ ਸੀ, ਜਿਹੜਾ ਅਚਾਰ ਕਈ ਸਾਲਾਂ ਤੱਕ ਖਰਾਬ ਨਹੀਂ ਸੀ ਹੁੰਦਾ। ਇਸ ਅਚਾਰ ਦੇ ਵਿੱਚ ਜਿਹੜਾ ਤੇਲ ਪਾਇਆ, ਇਹਨੂੰ ਚੰਗੀ ਤਰ੍ਹਾਂ ਆਪਾਂ ਮਲ ਲੈਣਾ, ਅਚਾਰ ਦੇ ਵਿੱਚ ਝੱਸ ਲੈਣਾ ਮਸਾਲਿਆਂ ਨੂੰ, ਤੇਲ ਨੂੰ ਚੰਗੀ ਤਰ੍ਹਾਂ। ਅਚਾਰ ਖਰਾਬ ਨਾ ਹੋਵੇ ਇਸ ਲਈ ਤੁਸੀਂ ਅੰਬ ਦੇ ਜਿਹੜੇ ਅੰਬ ਕਟਵਾ ਕੇ ਲੈ ਕੇ ਆਉਂਦੇ ਆ ਜਾਂ ਆਪਾਂ ਘਰੇ ਕੱਟਦੇ ਆ, ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਾਵਾਂਗੇ 2-3 ਘੰਟਿਆਂ ਲਈ ਜਾਂ 3-4 ਘੰਟਿਆਂ ਲਈ। ਜੇ ਧੁੱਪ ਜ਼ਿਆਦਾ ਹੋਵੇ ਤਾਂ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਦੂਜਾ, ਇਸ ਅਚਾਰ ਨੂੰ ਗਿੱਲਾ ਹੱਥ ਬਿਲਕੁਲ ਵੀ ਲੱਗਣਾ ਨਹੀਂ ਚਾਹੀਦਾ। ਜਿਹੜਾ ਚਮਚ ਨਾਲ ਆਪਾਂ ਅਚਾਰ ਕੱਢਣਾ, ਉਹ ਵੀ ਬਿਲਕੁਲ ਸੁੱਕਾ ਹੋਣਾ ਚਾਹੀਦਾ। ਤੇ ਆਪਾਂ ਚੰਗੀ ਤਰ੍ਹਾਂ ਅਚਾਰ ਦੇ ਵਿੱਚ ਮਸਾਲੇ ਨੂੰ ਲਪੇਟ ਲਿਆ ਤੇ ਹੁਣ ਆਪਾਂ ਬਰਨੀ ਦੇ ਵਿੱਚ ਅਚਾਰ ਪਾਵਾਂਗੇ। ਪੁਰਾਣੇ ਬਜ਼ੁਰਗ ਇਹਨਾਂ ਬਰਨੀਆਂ ਦੇ ਵਿੱਚ ਹੀ, ਪਹਿਲਾਂ ਮਰਤਬਾਨਾਂ ਦੇ ਵਿੱਚ ਹੀ ਅਚਾਰ ਪਾ ਕੇ ਰੱਖਦੇ ਸਨ ਤਾਂ ਜੋ ਅਚਾਰ ਖਰਾਬ ਨਹੀਂ ਸੀ ਹੁੰਦੇ ਤੇ ਇਹ ਲੰਬੇ ਸਮੇਂ ਤੱਕ ਵਧੀਆ ਰਹਿੰਦੇ ਸੀਗੇ। ਬਾਕੀ ਰਹਿੰਦਾ ਅਚਾਰ ਵੀ ਆਪਾਂ ਬਰਨੀ ਦੇ ਵਿੱਚ ਭਰ ਲਿਆ ਹੈ ਤੇ ਹੁਣ ਆਪਾਂ ਇਹਦਾ ਢੱਕਣ ਲਾ ਕੇ ਇਹਨੂੰ 2 ਤੋਂ 3 ਦਿਨ ਦੀ ਧੁੱਪ ਲਵਾਵਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਸਰ੍ਹੋਂ ਦਾ ਤੇਲ ਦੁਬਾਰਾ ਤੋਂ ਹੋਰ ਪਾਇਆ ਜਾਊਗਾ। ਇਸ ਤਰੀਕੇ ਨਾਲ ਬਣਾਇਆ ਹੋਇਆ ਅਚਾਰ ਖਰਾਬ ਨਹੀਂ ਹੁੰਦਾ। ਤੇ ਇਹਨੂੰ 2-3 ਦੀ ਧੁੱਪ ਲਗਵਾ ਕੇ ਇਸ ਦੇ ਵਿੱਚ ਮਸਾਲੇ ਸਾਰੇ ਜਿਹੜੇ ਆ ਉਹ ਤੇਲ ਨੂੰ ਸੋਖ ਲੈਣਗੇ ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੋਰ ਤੇਲ ਪਾਵਾਂਗੇ। 2 ਤੋਂ 3 ਦਿਨ ਹੋ ਗਏ, ਦੇਖੋ ਕਿੰਨਾ ਸੁੱਕਾ ਸੁੱਕਾ ਅਚਾਰ ਹੋ ਗਿਆ। ਤੇ ਹੁਣ ਮੰਮਾ ਕਹਿੰਦੇ ਸੀ ਕਿ ਆਪਾਂ ਅਚਾਰ ਨੂੰ ਕੱਢ ਕੇ ਤੇ ਬਾਅਦ 'ਚ ਤੇਲ ਹੋਰ ਪਾ ਕੇ ਫਿਰ ਪਾਵਾਂਗੇ ਅਚਾਰ ਬਰਨੀ ਦੇ ਵਿੱਚ ਵਾਪਸ। ਸੋ ਆਪਾਂ ਪਰਾਤ ਦੇ ਵਿੱਚ ਅਚਾਰ ਕੱਢ ਲਿਆ। ਹੁਣ ਇਹਦੇ ਵਿੱਚ ਤੇਲ ਹੋਰ ਕਲਕਾ ਕੇ, ਮਤਲਬ ਗਰਮ ਕਰਕੇ, ਠੰਡਾ ਕਰਕੇ ਫਿਰ ਇਹਦੇ ਵਿੱਚ ਪਾਵਾਂਗੇ। ਇਹਦੇ ਨਾਲ ਇਹਦੀ ਲਾਈਫ ਹੋਰ ਵੀ ਵੱਧ ਜੂਗੀ। ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਸ ਨੂੰ ਆਪਾਂ ਫਿਰ ਮਰਤਬਾਨ ਦੇ ਵਿੱਚ ਵਾਪਸ ਪਾਵਾਂਗੇ।
ਇੱਕ ਇੱਥੇ ਹੋਰ ਟ੍ਰਿਕ ਹੈ ਕਿ ਇਸ ਅਚਾਰ ਨੂੰ ਤੁਸੀਂ ਬਿਲਕੁਲ ਵੀ ਆਟੇ ਵਾਲੇ ਹੱਥ ਦੇ ਨਾਲ ਨਹੀਂ ਕੱਢਣਾ। ਜੇ ਉਸ ਨਾਲ ਕੱਢਾਂਗੇ ਤਾਂ ਵੀ ਅਚਾਰ ਖਰਾਬ ਹੁੰਦਾ, ਅਦਰਵਾਈਜ਼ ਅਚਾਰ ਖਰਾਬ ਹੋਣ ਦੀ ਕੋਈ ਸੰਭਾਵਨਾ ਹੀ ਨਹੀਂ ਹੈ। ਤੁਸੀਂ ਦੇਖ ਰਹੇ ਹੋ Charanjit Kitchen Instagram, YouTube ਤੇ ਫੇਸਬੁੱਕ ਤੇ ਪੇਜ ਤੋਂ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ।